ਸ਼ਬਦ ਪਿਆਰਿਓ, ਜਨਮ ਮਰਨ ਕੀ ਟੇਕ, ਮੁਖ ਉਜਲ ਸਦਾ ਸੁਖੀ, ਨਾਨਕ ਸਿਮਰਤ ਏਕ। ਜੋ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਕਬੀਰ ਜਿਸ ਮਰਨੇ ਤੇ ਜਗ ਡਰੈ, ਮੇਰਾ ਮਨ ਆਨੰਦ। ਮਰਨੇ ਹੀ ਤੈ ਪਾਈਐ, ਪੂਰਨ ਪਰਮਾਨੰਦ। ਹਾਜ਼ਰਾ ਹਜੂਰ, ਜ਼ਾਹਰਾ ਜਹੂਰ, ਸਰਬ ਕਲਾ ਭਰਪੂਰ, ਚਵਰ ਤਖਤ ਛਤਰ ਦੇ ਮਾਲਕ, ਵਿਸ਼ਵ ਦੀ ਇਕਲੌਤੀ ਆਸ, ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ ਧਾਏ, ਸਭ ਥਾਈ ਹੋਏ ਸਹਾਏ। ਐਸੇ ਦੀਨ ਦਿਆਲ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਤਿਨਾਂ ਦੀ ਅਦੁੱਤੀ ਸ਼ਹਾਦਤ ਨੂੰ ਕੋਟਾਨ ਕੋਟ ਪ੍ਰਣਾਮ ਕਰਨ ਵਾਸਤੇ ਸਤਿਗੁਰੂ ਸਾਹਿਬ ਜੀ ਦੇ ਅਨੰਨ ਪਿਆਰੇ ਸ਼ਹੀਦ ਸਿੱਖਾਂ ਨੂੰ ਨਮਨ ਕਰਨ ਵਾਸਤੇ ਸੇਵਕਾਂ ਵੱਲੋਂ ਬਹੁਤ ਵੱਡੇ ਉਪਰਾਲੇ ਕੀਤੇ ਗਏ। ਆਓ ਦਾਸ ਦੀ ਤੇ ਆਪਣੀ ਹਾਜ਼ਰੀ ਲਵਾਉਂਦੇ ਹੋਏ ਸਤਿਗੁਰੂ ਸਾਹਿਬ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਅਰਜ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਐਸੇ ਦੀਨ ਦਿਆਲ ਸਤਿਗੁਰੂ ਸ੍ਰੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਜਿਨ੍ਹਾਂ ਦਾ ਆਪਾਂ ਕਦੇ ਵੀ ਗੁਰੂ ਤਾ ਗੱਦੀ ਪੁਰਬ ਨਹੀਂ ਮਨਾਇਆ। ਗੁਰੂ ਕੀ ਸੰਗਤ, ਆਪ ਨਾਰਾਇਣ ਕਲਾ ਧਾਰ ਜਗ ਮਹਿ ਪਰਵਰਿਓ, ਜਿਨ੍ਹਾਂ ਨੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੀ ਬਖਸ਼ਿਸ਼ ਅਕਾਲ ਪੁਰਖ ਵਾਹਿਗੁਰੂ ਦੇ ਘਰ ਦੇ ਵਿੱਚੋਂ ਸਾਨੂੰ ਮੂਲ ਮੰਤਰ ਦੀ ਦਾਤ ਸਾਡੀ ਝੋਲੀ ਵਿੱਚ ਪਾਈ ਅਤੇ ਸ਼ਹੀਦਾਂ ਦੇ ਸਰਤਾਜ ਪੰਚਮ ਪਾਤਸ਼ਾਹ, ਜਿਨ੍ਹਾਂ ਨੇ ਪਿਊ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਧਾਨਾ। ਪਾਵਨ ਗੁਰਬਾਣੀ, ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਪੋਥੀ ਪਰਮੇਸ਼ਰ ਕਾ ਥਾਨ। ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਜਦੋਂ ਧਰਮ ਦੇ ਵਿੱਚ ਪ੍ਰਵੇਸ਼ ਕਰਨ ਸਮੇਂ ਚੱਲੀ ਆ ਰਹੀ ਪੁਰਾਤਨ ਮਰਯਾਦਾ ਦਾ ਬੜੇ ਪ੍ਰੇਮ ਦੇ ਨਾਲ ਗਿਆਨ ਦੇ ਤੀਰ ਮਾਰ ਕੇ ਖੰਡਨ ਕੀਤਾ ਕਿ ਪੰਡਤ ਜੀ, ਇਹ ਜਿਹੜਾ ਜਨੇਊ ਪਹਿਨਣ ਵਾਸਤੇ ਆਪ ਕਹਿ ਰਹੇ ਹੋ, ਕਿਉਂ ਨਾ ਮੇਰੇ ਤੋਂ 5 ਸਾਲ ਵੱਡੀ ਏ ਮੇਰੀ ਭੈਣ ਬੇਬੇ ਨਾਨਕੀ, ਇਹ ਜਨੇਊ ਉਹਨਾਂ ਨੂੰ ਧਾਰਨ ਕਰਵਾਇਆ ਜਾਵੇ। ਪਰ ਪੰਡਤ ਜੀ ਦਾ ਜਵਾਬ ਸੀ ਕਿ ਮਰਦ ਪ੍ਰਧਾਨ ਸਮਾਜ ਹੈ, ਔਰਤਾਂ ਵਾਸਤੇ ਅਜੇ ਜਨੇਊ ਬਣਿਆ ਹੀ ਕੋਈ ਨਹੀਂ। ਔਰਤ ਨੂੰ ਇਹੋ ਜਿਹੇ ਅਪਸ਼ਬਦ ਵੱਖ-ਵੱਖ ਵਿਦਵਾਨਾਂ ਨੇ ਬੋਲੇ ਜਿਹੜੇ ਆਪਾਂ ਗੁਰੂ ਦੀ ਗੋਦ ਵਿੱਚ ਦੱਸ ਵੀ ਨਹੀਂ ਸਕਦੇ। ਤੇ ਗੁਰੂ ਕੀ ਸੰਗਤ, ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਕਿਹਾ, ਭਲਿਓ ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਉਹਨੂੰ ਅਪਸ਼ਬਦ, ਉਹਨੂੰ ਮਾੜੀ ਭਾਸ਼ਾ ਕਿਉਂ ਵਰਤਦੇ ਹੋ ਜਿਹੜੀ ਰਾਜਿਆਂ ਨੂੰ, ਮਹਾਰਾਜਿਆਂ ਨੂੰ, ਗੁਰੂਆਂ, ਪੀਰਾਂ, ਪੈਗੰਬਰਾਂ ਨੂੰ, ਸੂਰਬੀਰ ਬਹਾਦਰ ਯੋਧਿਆਂ ਨੂੰ ਜਨਮ ਦੇਣ ਵਾਲੀ ਔਰਤ ਹੈ, ਉਹ ਤੇ ਸਤਿਕਾਰ ਦੀ ਪਾਤਰ ਹੈ, ਉਹ ਤੇ ਧੰਨਤਾ ਦੇ ਯੋਗ ਹੈ। ਗੁਰੂ ਕੀ ਸੰਗਤ, ਇੱਥੇ ਹੀ ਬਸ ਨਹੀਂ। ਫੇਰ ਕਿਹਾ, ਪੰਡਤ ਜੀ, ਤੁਹਾਡਾ ਜਨੇਊ ਸਮਾਂ ਪਾ ਕੇ ਮੈਲਾ ਹੋਵੇਗਾ, ਟੁੱਟ ਜਾਵੇਗਾ, ਅੱਗ ਇਸ ਨੂੰ ਸਾੜ ਦੇਵੇਗੀ। ਕਿਉਂ ਨਾ ਹੋਵੇ ਕਿ ਸ਼ੁਭ ਗੁਣਾਂ ਦਾ ਜਨੇਊ ਹੋਵੇ, ਭਾਵੇਂ ਔਰਤ ਪਾਵੇ, ਭਾਵੇਂ ਮਰਦ ਪਾਵੇ, ਭਾਵੇਂ ਹਿੰਦੂ ਪਾਵੇ, ਭਾਵੇਂ ਮੁਸਲਮਾਨ ਪਾਵੇ, ਭਾਵੇਂ ਜੈਨੀ ਪਾਵੇ, ਭਾਵੇਂ ਬੋਧੀ ਪਾਵੇ। ਤੇ ਕਹਿੰਦੇ ਪੰਡਤ ਜੀ, ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵਟ। ਮਨੁੱਖ ਦੇ ਹਿਰਦੇ ਦੇ ਅੰਦਰ ਦਇਆ ਹੋਵੇ, ਸੰਤੋਖ ਹੋਵੇ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਦੇ ਨੇ ਕਿ ਭਾਈ ਜਤ ਤੇ ਸਤ ਦਾ ਧਾਰਨੀ ਹੋਵੇ ਮਨੁੱਖ, ਇਹ ਜਨੇਊ ਜੀ ਕਾ ਹਈ ਤਾਂ ਪਾਂਡੇ ਘੱਤ ਕੇ। ਪੰਡਤ ਜੀ, ਇਹੋ ਜਿਹਾ ਜਨੇਊ ਹੈ ਤੇ ਮੈਂ ਪਹਿਨਣ ਵਾਸਤੇ ਤਿਆਰ ਹਾਂ। ਭਾਵ ਹਰ ਇੱਕ ਜੀ, ਹਰ ਇੱਕ ਹਿਰਦਾ ਸ਼ੁਭ ਗੁਣਾਂ ਦਾ ਜਨੇਊ ਧਾਰਨ ਕਰ ਸਕਦਾ ਹੈ। ਦੂਸਰਾ ਸਵਾਲ ਕਿ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਸਿੱਧਾਂ ਦੇ ਨਾਲ ਵਿਚਾਰ ਚਰਚਾ ਕਰ ਰਹੇ ਨੇ ਤੇ ਸਿੱਧਾਂ ਨੂੰ ਇਸ ਗੱਲ ਦਾ ਮਨ ਦੇ ਵਿੱਚ ਫਕਰ ਹੈ ਕਿ ਸਾਡਾ ਤੇ ਸਾਰਾ ਜੀਵਨ ਪਹਾੜਾਂ ਦੀਆਂ ਚੋਟੀਆਂ ਤੇ ਪਰਬਤਾਂ ਦੀਆਂ ਕੁੰਦਰਾਂ ਦੇ ਵਿੱਚ ਭਗਤੀ ਕਰਦਿਆਂ ਲੰਘ ਗਿਆ ਤੇ ਛੋਟੀ ਜਿਹੀ ਉਮਰ ਦਾ ਬੱਚਾ ਸਾਡੇ ਸਵਾਲਾਂ ਦੇ ਜਵਾਬ ਸੁੱਤੇ ਸਿੱਧ ਦੇਈ ਜਾ ਰਿਹਾ ਹੈ। ਇਹਦਾ ਉਸਤਾਦ ਕੌਣ ਹੋਵੇਗਾ? ਇਹ ਕਿਹਦਾ ਸ਼ਿਸ਼ ਹੈ? ਕਿਹਦੇ ਕੋਲੋਂ ਵਿੱਦਿਆ ਪ੍ਰਾਪਤ ਕੀਤੀ? ਇੰਨਾ ਰੋਸ਼ਨ ਦਿਮਾਗ, ਇੰਨੀ ਤੇਜ਼ ਬੁੱਧੀ। ਤੇ ਸਿੱਧਾਂ ਦੇ ਆਗੂ ਨੇ ਸਵਾਲ ਕੀਤਾ, ਤੇਰਾ ਕਵਣ ਗੁਰੂ ਜਿਸ ਕਾ ਤੂੰ ਚੇਲਾ? ਤੇਰਾ ਗੁਰੂ ਕੌਣ ਹੈ? ਤੂੰ ਕਿਸ ਦਾ ਸ਼ਿਸ਼ ਹੈ? ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਕਿਹਾ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਸਾਡੇ ਤੇ ਮਹਾਨ ਪਰਉਪਕਾਰ ਕੀਤਾ। ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਇੱਕ ਨਿਰਮਲ ਤੇ ਨਿਆਰਾ ਪੰਥ ਪੈਦਾ ਕੀਤਾ, ਜਿਸ ਪੰਥ ਦੀ ਸ਼ਹੀਦਾਂ ਦੇ ਸਰਤਾਜ ਸਤਿਗੁਰੂ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਪਾਵਨ ਸਰੂਪ ਬੀੜ ਤਿਆਰ ਕਰਕੇ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਨੂੰ ਸੇਵਾ ਵਿੱਚ ਲਾ ਕੇ ਤੇ ਸ੍ਰੀ ਦਰਬਾਰ ਸਾਹਿਬ ਹਰਮੰਦਰ ਸਾਹਿਬ ਦੇ ਵਿੱਚ ਪ੍ਰਕਾਸ਼ ਕੀਤਾ ਕਿ ਆ ਬੁੱਢਾ ਜੀ ਖੋਲੋ ਗ੍ਰੰਥ, ਲਿਹੋ ਆਵਾਜ਼ ਸੁਣੇ ਸਭ ਪੰਥ। ਤੇ ਗੁਰੂ ਕੀ ਸੰਗਤ ਪਾਵਨ ਉਪਦੇਸ਼ ਹੁਕਮਨਾਮਾ ਸੂਹੀ ਰਾਗ ਦੇ ਅੰਦਰ ਸਤਿਗੁਰੂ ਸਾਹਿਬ ਜੀ ਨੇ ਬਖਸ਼ਿਸ਼ ਕੀਤਾ ਕਿ ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ RAM। ਪਰ ਇਸ ਪਾਵਨ ਬਾਣੀ ਨੂੰ ਦਰਜ ਕਰਨ ਵਾਸਤੇ ਕੁਝ ਹਉਮੈ ਹੰਕਾਰ ਨਾਲ ਭਰੇ ਹੋਏ ਆਰਟੀਫੀਸ਼ੀਅਲ ਭਗਤ ਜਿਹੜੇ ਸੀ, ਨਕਲੀ ਭਗਤ ਜਿਹੜੇ ਸੀ, ਉਹਨਾਂ ਨੇ ਸਮੇਂ ਦੀ ਹਕੂਮਤ ਦੇ ਅੱਗੇ ਜਾ ਕੇ ਪਿੱਟ ਸਿਆਪਾ ਕੀਤਾ, ਝੂਠਾ ਆਪਣਾ ਜਿਹੜਾ ਰੁਦਨ ਕੀਤਾ ਕਿ ਸਿੱਖਾਂ ਦੇ ਗੁਰੂ ਨੇ ਸਾਡੀ ਬਾਣੀ ਦਰਜ ਨਹੀਂ ਕੀਤੀ। ਭਾਵ ਹੋਰ ਕਈ ਕੁਝ ਆਪਣੇ ਕੋਲੋਂ ਕਰਕੇ ਗੁਰੂ ਕੀ ਸੰਗਤ ਪੰਚਮ ਪਾਤਸ਼ਾਹ ਮਹਾਰਾਜ ਨੂੰ ਤੱਤੀ ਤਵੀ ਤੇ ਬਿਠਾ ਕੇ, ਤੱਤਾ ਰੇਤਾ ਸੀਸ ਵਿੱਚ ਪਾ ਕੇ, ਉਬਲਦੀ ਦੇਗ ਵਿੱਚ ਉਬਾਲ ਕੇ, ਬੜੇ ਦਿਨ ਤਸ਼ੱਦਦ ਕਰਕੇ ਯਾਸ਼ਾ ਦੇ ਕਾਨੂੰਨ ਅਨੁਸਾਰ ਸ਼ਹੀਦ ਕੀਤਾ ਗਿਆ। ਤੱਤੀਆਂ ਤਵੀਆਂ ਤੇ ਬੈਠੇ ਹੋਇਆਂ ਨੂੰ ਵੀ ਸਵਾਲ ਕੀਤਾ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੂੰ। ਉਹ ਚੈੱਕ ਕਰਨਾ ਚਾਹੁੰਦੇ ਸਨ ਕਿ ਬਾਹਰੀ ਤੌਰ ਤੇ ਉਪਦੇਸ਼ ਕਰਦੇ ਨੇ, ਇਹਨਾਂ ਦਾ ਅੰਦਰ ਸ਼ੀਤਲ ਹੈ, ਅੰਦਰ ਠੰਡਾ ਹੈ, ਕਿਉਂਕਿ ਬਾਹਰੋਂ ਤੇ ਜਿਹੜਾ ਚਮੜਾ ਸੀ ਤਨ ਦਾ ਜਿਹੜਾ ਉਹ ਸਾੜ ਦਿੱਤਾ ਸੀ ਉਬਾਲੇ ਦੇ ਕੇ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ, ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਸਤਿਗੁਰੂ ਸ੍ਰੀ ਗੁਰੂ ਅਰਜਨ ਸਾਹਿਬ ਮਹਾਰਾਜ ਦੀ ਸ਼ਹਾਦਤ ਤੋਂ, ਕਿਉਂਕਿ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਆਪਣੇ ਲਖਤੇ ਜਿਗਰ ਸਾਹਿਬਜ਼ਾਦੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦਾ ਪਾਲਣ ਪੋਸ਼ਣ ਇਸ ਢੰਗ ਨਾਲ ਕੀਤਾ ਸੀ ਕਿ ਮੁਰਦਾ ਹੋ ਚੁੱਕੀ ਜ਼ਮੀਰ ਵਾਲੇ ਲੋਕਾਂ ਦੇ ਅੰਦਰ ਨਵੀਂ ਰੂਹ ਫੂਕਣ ਵਾਸਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਨੂੰ ਉਸਤਾਦ ਲਾ ਕੇ ਉਹਨਾਂ ਨੂੰ ਗੁਰਮੁਖੀ ਦੀ ਵਿੱਦਿਆ, ਗੁਰਬਾਣੀ ਦੀ ਸੰਥਿਆ, ਘੋੜ ਸਵਾਰੀ, ਸ਼ਸਤਰ, ਨੇਜਾਬਾਜੀ ਤੇ ਆਦਿਕ ਦੇ ਵਿੱਚ ਨਿਪੁੰਨ ਕੀਤਾ ਸੀ। ਗੁਰੂ ਕੀ ਸੰਗਤ 11 ਸਾਲ ਦੀ ਉਮਰ ਤੇ ਜ਼ਿੰਮੇਵਾਰੀ ਪੈ ਗਈ, ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ। ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ, ਚੱਲੀ ਪੀੜ੍ਹੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ। ਦਲ ਭੰਜਨ ਗੁਰ ਸੂਰਮਾ ਵੱਡ ਯੋਧਾ ਬਹੁ ਪਰਉਪਕਾਰੀ। ਮੀਰੀ ਪੀਰੀ ਦੇ ਮਾਲਕ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਸ੍ਰੀ ਦਰਬਾਰ ਸਾਹਿਬ ਜੀ ਦੇ ਸਨਮੁਖ ਸੱਜੇ ਬੰਨੇ ਅਕਾਲ ਦਾ ਤਖਤ ਤਿਆਰ ਕੀਤਾ, ਜਿਸ ਨੂੰ ਅਕਾਲ ਬੁੰਗਾ ਵੀ ਕਿਹਾ, ਜਿੱਥੇ ਪੰਚਮ ਪਾਤਸ਼ਾਹ ਵਿਸ਼ਰਾਮ ਕਰਦੇ ਸਨ ਕੋਠਾ ਸਾਹਿਬ। ਤੇ ਉਹ ਤਖਤ ਤਿਆਰ ਕਰਨ ਦੇ ਸਮੇਂ ਇਤਿਹਾਸ ਕਹਿੰਦਾ ਹੈ ਕਿ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਨੇ ਉਸ ਤਖਤ ਦੀ ਨੀਂਹ ਆਪਣੇ ਹੱਥਾਂ ਦੇ ਨਾਲ ਪਹਿਲੀ ਇੱਟ ਰੱਖੀ ਤੇ ਫੇਰ ਕਿਹਾ ਕਿ ਭਾਈ ਕੋਈ ਵੀ ਦੂਸਰਾ ਰਾਜ ਮਿਸਤਰੀ ਜਾਂ ਕੋਈ ਮਜ਼ਦੂਰ ਨਹੀਂ, ਇੱਥੇ ਗੁਰੂ ਕੇ ਪਿਆਰੇ ਸਿੱਖ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ। ਭਾਈ ਸਾਹਿਬ ਭਾਈ ਗੁਰਦਾਸ ਜੀ ਕਿਸੇ ਹੀ ਰਾਜ ਨਹੀਂ ਹਾਥ ਲਗਾਇਓ, ਬੁੱਢਾ ਔਰ ਗੁਰਦਾਸ ਬਣਾਇਓ। ਸਿੱਖੋ, ਉਹ ਪਾਵਨ ਤਖਤ ਨੂੰ ਢਾਉਣ ਵਾਲਿਆਂ ਨੇ ਬੜੀ ਵਾਰੀ ਢਾਇਆ, ਪਰ ਜਿੰਨੀ ਵਾਰੀ ਢਾਇਆ ਉਸ ਤੋਂ ਵਧੀਆ ਉਹ ਤਖਤ ਬਣਿਆ, ਸਿੱਖੀ ਮਜ਼ਬੂਤ ਹੋਈ। ਜਿਹੜਾ ਵੀ ਬੋਲਦਾ ਏ ਭਾਈ ਅਸੀਂ ਪਿਛਾਂਹ ਨੂੰ ਜਾ ਰਹੇ ਹਾਂ, ਮੈਨੂੰ ਲੱਗਦਾ ਸਾਡੀ ਸੋਚ ਪੋਜ਼ਿਟਿਵ ਨਹੀਂ ਹੈ, ਸਾਡੀ ਸੋਚ ਚੜ੍ਹਦੀ ਕਲਾ ਵਾਲੀ ਨਹੀਂ ਹੈ। ਭਾਈ ਜਿੱਥੇ ਵੇਖਦੇ ਹਾਂ ਹਰ ਸਮਾਗਮ ਦੇ ਵਿੱਚ ਸਾਬਤ ਸੂਰਤ ਅੰਮ੍ਰਿਤਧਾਰੀ ਦਸਤਾਰਾਂ ਵਾਲੇ ਗੁਰੂ ਕੇ ਲਾਲ ਨਜ਼ਰ ਆਉਂਦੇ ਨੇ, ਸੇਵਾਦਾਰ ਵੀ ਬੜੇ ਨੇ ਹਰ ਦੇਸ਼ ਦੇ ਅੰਦਰ, ਹਰ ਕੰਟਰੀ ਦੇ ਅੰਦਰ, ਤੇ ਫਿਰ ਵੀ ਕਹਿੰਦੇ ਸਿੱਖੀ ਨੂੰ ਖਤਰਾ ਏ। ਇਹ ਤੇ ਭਾਈ ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਮੀਰੀ ਪੀਰੀ ਦੇ ਮਾਲਕ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਨੇ ਤਖਤ ਦੀ ਰਚਨਾ ਕੀਤੀ, ਸਿੱਖਾਂ ਦੇ ਨਾਮ ਹੁਕਮਨਾਮੇ ਜਾਰੀ ਕੀਤੇ। ਭਾਈ ਜਿਨ੍ਹਾਂ ਗੁਰੂ ਨਾਨਕ ਦੇ ਘਰ ਦੀ ਖੁਸ਼ੀ ਲੈਣੀ, ਚੰਗੀ ਨਸਲ ਦੇ ਘੋੜੇ, ਚੰਗੇ ਨੌਜਵਾਨ ਅਤੇ ਚੰਗੇ ਸ਼ਸਤਰ ਭੇਟ ਕਰੋ, ਤਾਂ ਕਿ ਤਿਆਰ ਬਰ ਤਿਆਰ ਸ਼ਸਤਰਧਾਰੀ ਘੋੜ ਸਵਾਰ ਫੌਜ ਤਿਆਰ ਕਰਕੇ ਜਬਰ ਜ਼ੁਲਮ ਦੇ ਖਿਲਾਫ ਲੜਿਆ ਜਾਵੇ। ਗੁਰੂ ਕੇ ਢਾਡੀ ਨੱਥਮੁੱਲ ਤੇ ਅਬਦਲ ਨੂੰ ਬੁਲਾ ਕੇ ਕਿਹਾ ਕਿ ਭਾਈ ਜੇ ਤੁਸੀਂ ਵਾਰਾਂ ਹੀ ਗਾਉਣੀਆਂ ਏ ਤੇ ਉਹਨਾਂ ਦੀਆਂ ਗਾਓ ਜਿਹੜਾ ਗੁਰੂ ਸਾਹਿਬ ਨੇ ਕਿਹਾ ਕਿ ਬੋਲੀਏ ਸੱਚ ਧਰਮ ਝੂਠ ਨਾ ਬੋਲੀਏ। ਜਿਵੇਂ ਕਿਸੇ ਕਵੀ ਦਾ ਸ਼ੇਰ ਹੈ ਕਿ ਫੁੱਲ ਉਹ ਜਹਾਨ ਤੇ ਖਿੜੇ ਰਹਿੰਦੇ ਜਿਹੜੇ ਕੰਡਿਆਂ ਨਾਲ ਗੁਜ਼ਾਰਦੇ ਨੇ, ਉਹਨਾਂ ਉੱਤੋਂ ਸਿਰਵਾਰਨੇ ਕਰੇ ਦੁਨੀਆ, ਜਿਹੜੇ ਕੌਮ ਉੱਤੋਂ ਆਪਾ ਵਾਰਦੇ ਨੇ। ਉਹ ਤੇ ਕੱਚਿਆਂ ਦੀ ਨਹੀਂ ਪਰਵਾਹ ਕਰਦੇ, ਉਹ ਤੇ ਘੜਿਆਂ ਦੇ ਆਸਰੇ ਟੋਲਦੇ ਨਹੀਂ, ਜਿਹੜੇ ਵੇਖ ਲੈਂਦੇ ਕੰਡੇ ਪਾਰਦੇ ਨੇ। ਜਿਹੜੇ ਕੌਮ ਨੂੰ ਜ਼ਿੰਦਗੀ ਦੇਣ ਵਾਲੇ ਪਹਿਲਾਂ ਮੌਤ ਦੀ ਜ਼ੁਲਫ ਸਵਾਰਦੇ ਨੇ। ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋਹੋ ਸਭਨਾ ਕੀ ਰੇਣੁਕਾ ਤੋ ਆਓ ਹਮਾਰੇ ਪਾਸ। ਮੀਰੀ ਪੀਰੀ ਦੇ ਮਾਲਕ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਨੇ ਜੰਗਾਂ ਲੜੀਆਂ, ਜਿੱਤਾਂ ਪ੍ਰਾਪਤ ਕੀਤੀਆਂ, ਉਹਨਾਂ ਦੇ ਲਖਤੇ ਜਿਗਰ ਜਿਨ੍ਹਾਂ ਦਾ ਅੱਜ ਆਪਾਂ ਸ਼ਹਾਦਤ ਦਾ ਦਿਹਾੜਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਧਰਮ ਪ੍ਰਚਾਰ ਕਮੇਟੀ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਵੱਖ-ਵੱਖ ਗੁਰਦੁਆਰਿਆਂ ਦੀਆਂ ਕਮੇਟੀਆਂ ਵਿਸ਼ਵ ਭਰ ਦੇ ਵਿੱਚ ਉਹ ਮਹਾਨ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਜਿਨ੍ਹਾਂ ਨੇ ਕਿਰਪਾ ਰਾਮ ਪੰਡਤ ਨੂੰ ਹੌਸਲਾ ਦਿੱਤਾ। ਗੁਰੂ ਕੀ ਸੰਗਤ, ਜਦੋਂ ਕੋਈ ਟੁੱਟ ਰਿਹਾ ਹੁੰਦਾ ਏ ਨਾ, ਜਦੋਂ ਕੋਈ ਡਿੱਗ ਰਿਹਾ ਹੁੰਦਾ ਏ, ਉਸ ਵੇਲੇ ਹੌਸਲਾ ਕੋਈ ਵਿਰਲਾ ਦਿੰਦਾ ਏ। ਸਾਹਿਬ ਜੀ ਕਹਿੰਦੇ, ਜਾ ਕੋ ਮੁਸ਼ਕਲ ਅਤ ਬਣੇ ਢੋਈ ਕੋਏ ਨਾ ਦੇ, ਲਾਗੂ ਹੋਏ ਦੁਸ਼ਮਣਾ ਸਾਕ ਭੇ ਭੱਜ ਖਲੇ, ਸਭੋ ਭੱਜੇ ਆਸਰਾ ਚੁੱਕੇ ਸਭ ਅਸਰਾਓ, ਚਿੱਤ ਆਵੇ ਉਸ ਪਾਰ ਬ੍ਰਹਮ ਤਾਂ ਲੱਗੇ ਨਾ ਤਤੀ ਵਾਓ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਦੇ ਪਾਸ ਕਿਰਪਾ ਰਾਮ ਪੰਡਤ ਆਪਣਾ ਵਫਦ ਲੈ ਕੇ ਪਹੁੰਚੇ, ਗਲ ਵਿੱਚ ਪੱਲੂ ਪਾ ਕੇ, ਮੂੰਹ ਵਿੱਚ ਘਾਹ ਲੈ ਕੇ ਫਰਿਆਦ ਕੀਤੀ ਕਿ ਸਾਡੇ ਧਰਮ ਨੂੰ ਖਤਰਾ ਏ। ਜਿਵੇਂ ਸਿੱਖਾਂ ਦੇ ਪੰਜ ਤਖਤ ਨੇ, ਐਵੇਂ ਉਹਨਾਂ ਦੀਆਂ ਵੀ ਚਾਰ ਪੁਰੀਆਂ ਨੇ। ਉਹਨਾਂ ਆਪਣੇ ਪੁਰੀਆਂ ਦੇ ਮਹੰਤਾਂ ਦੇ ਨਾਲ, ਆਗੂਆਂ ਦੇ ਨਾਲ ਵੀ ਜਾ ਕੇ ਵਾਰਤਾਲਾਪ ਕੀਤਾ, ਪਰ ਕਿਸੇ ਨੇ ਬਾਂਹ ਨਹੀਂ ਫੜੀ। ਗੁਰੂ ਕੀ ਸੰਗਤ, ਯਾਦ ਆਇਆ ਕਿਰਪਾ ਰਾਮ ਪੰਡਤ ਨੂੰ, ਵਿਦਵਾਨ ਸੀ, ਗੁਰੂ ਘਰ ਨਾਲ ਪਿਆਰ ਰੱਖਦਾ ਸੀ ਕਿ ਨੌਵੇਂ ਨਾਨਕ ਅਨੰਦਪੁਰ ਸਾਹਿਬ ਦੀ ਧਰਤੀ ਤੇ ਬੈਠੇ ਨੇ। ਜਦੋਂ ਬੇਨਤੀ ਕੀਤੀ, ਕਹਿੰਦੇ ਸਾਰੀ ਵਿਥਿਆ ਜਿੱਥੇ ਸੰਗਤਾਂ ਨੇ ਸੁਣੀ, ਗੁਰੂ ਸਾਹਿਬ ਨੇ ਸੁਣੀ, ਤੇ 9 ਸਾਲ ਦੀ ਉਮਰ ਬਾਲ ਗੋਬਿੰਦ ਰਾਏ। ਅੱਜ ਅਸੀਂ ਆਪਣੇ ਬੱਚਿਆਂ ਨੂੰ ਝੂਠ ਸਿਖਾ ਦਿੰਦੇ ਆ ਵੀ ਪਿਤਾ ਘਰ ਹੁੰਦਾ ਏ, ਮਾਂ ਪਿਓ ਕਹਿੰਦਾ ਕਹਦੇ ਮੇਰਾ ਪਿਤਾ ਘਰ ਨਹੀਂ ਆ, ਫਿਰ ਸਿੱਖੀ ਦੀ ਆਸ ਕਿੱਥੋਂ ਰੱਖੋਗੇ? ਫਿਰ ਭਾਈ ਅਸੀਂ ਤੇ ਆਪਣੇ ਆਪ ਹੀ ਸਿੱਖੀ ਤੋਂ ਦੂਰ ਜਾ ਰਹੇ ਹਾਂ। ਪਾਤਸ਼ਾਹ ਕਹਿੰਦੇ ਬੋਲੀਏ ਸੱਚ ਧਰਮ, ਝੂਠ ਨਾ ਬੋਲੀਏ, ਜੋ ਗੁਰ ਦੱਸੈ ਵਾਟ ਮੁਰੀਦਾ ਜੋਲੀਏ। ਗੁਰੂ ਕੀ ਸੰਗਤ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਕਿਹਾ, ਪਿਤਾ ਸਤਿਗੁਰੂ ਜੀ ਇਹ ਕੀ ਕਹਿੰਦੇ ਨੇ ਲੋਕ? ਮਹਾਰਾਜ ਕਹਿੰਦੇ ਇਹਨਾਂ ਦੇ ਧਰਮ ਨੂੰ ਖਤਰਾ ਹੈ, ਕਿਸੇ ਰੱਬ ਦੇ ਪਿਆਰੇ ਦੇ ਸਹਿਯੋਗ ਦੀ ਜ਼ਰੂਰਤ ਹੈ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੂੰ ਬਾਲ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਬਾਲ ਗੋਬਿੰਦ ਰਾਏ ਦੇ ਰੂਪ ਵਿੱਚ ਕਹਿੰਦੇ, ਮਹਾਰਾਜ ਤੁਹਾਡੇ ਤੋਂ ਵੱਡਾ ਕਿਹੜਾ ਮਹਾਂਪੁਰਸ਼ ਹੈ? ਉਸ ਵੇਲੇ ਮਨ ਨੂੰ ਪ੍ਰਸੰਨਤਾ ਵੀ ਹੋਈ ਆਪਣੇ ਬਰਖੁਰਦਾਰ ਫਰਜ਼ੰਦ ਦੇ ਮੁਖ ਤੋਂ ਸੁਣ ਕੇ, ਤੇ ਨਾਲ ਹੀ ਕਿਹਾ ਕਿਰਪਾ ਰਾਮ ਪੰਡਤ ਨੂੰ, ਜਾਓ ਜਾ ਕੇ ਕਹਿ ਦਿਓ ਔਰੰਗਜ਼ੇਬ ਬਾਦਸ਼ਾਹ ਨੂੰ, ਉਹਦੇ ਅਹਿਲਕਾਰਾਂ ਨੂੰ, ਉਹਦੇ ਕਰਿੰਦਿਆਂ ਨੂੰ, ਜੇ ਨੌਵੇਂ ਨਾਨਕ ਉਹਨਾਂ ਦਾ ਧਰਮ ਤਬਦੀਲ ਕਰ ਲਵੋਗੇ ਤੇ ਅਸੀਂ ਸੁਤੇ ਸਿੱਧ ਹੀ ਸਾਰੇ ਇਸਲਾਮ ਵਿੱਚ ਆ ਜਾਵਾਂਗੇ। ਬੜੀ ਖੁਸ਼ੀ ਹੋਈ, ਮਨ ਦੇ ਵਿੱਚ ਧਰਵਾਸ ਮਿਲਿਆ। ਲੰਗਰ ਪ੍ਰਸ਼ਾਦਾ ਛਕ ਕੇ ਵਾਪਸ ਪਰਤ ਕੇ ਇਹ ਮੈਸੇਜ ਸਮੇਂ ਦੀ ਹਕੂਮਤ ਨੂੰ ਦਿੱਤਾ ਤੇ ਹਕੂਮਤ ਦੀ ਮਨ ਦੇ ਵਿੱਚ ਜਿਹੜੀ ਖੁਸ਼ੀ ਦੀ ਲਹਿਰ ਦੌੜ ਗਈ। ਸਮਾਂ ਸੀਮਿਤ ਹੈ ਗੁਰੂ ਕੀ ਸੰਗਤ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਪਿਆਰੇ ਸਿੱਖਾਂ ਨੂੰ ਨਾਲ ਲੈ ਕੇ ਗੁਰੂ ਕੇ ਪਿਆਰਿਆਂ ਨੂੰ ਦੀਦਾਰ ਦਿੰਦੇ ਹੋਏ, ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ, ਅਤੇ ਆਪਣੇ ਪਿਆਰਿਆਂ ਦੀ ਗਰੀਬੀ ਕੱਟਦੇ ਹੋਏ ਦਿੱਲੀ ਦੇ ਵਿੱਚ ਪੁੱਜੇ, ਜਿੱਥੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੂੰ ਕੈਦ ਕਰ ਲਿਆ ਗਿਆ। ਗੁਰੂ ਕੇ ਸਿੱਖਾਂ ਦੀ ਸ਼ਹਾਦਤ ਹੋਈ। ਭਾਈ ਸਤੀ ਦਾਸ ਨੂੰ ਰੂੰ ਵਿੱਚ ਲਪੇਟ ਕੇ ਸ਼ਹੀਦ ਕੀਤਾ। ਭਾਈ ਦਿਆਲਾ ਜੀ ਨੂੰ ਦੇਗ ਵਿੱਚ ਉਬਾਲਿਆ ਗਿਆ। ਕਹਿੰਦੇ ਪੰਜਵੇਂ ਪਾਤਸ਼ਾਹ ਮਹਾਰਾਜ ਨੂੰ ਯਾਦ ਕੀਤਾ ਤੇ ਆਸਰਾ ਲੈ ਕੇ ਭਾਈ ਦਿਆਲਾ ਜੀ ਸਿੱਖੀ ਦੀ ਪਰਖ ਵਿੱਚ ਖਰੇ ਉਤਰੇ। ਵਾਰੀ ਆਈ ਭਾਈ ਮਤੀ ਦਾਸ ਦੀ। ਜਲਾਦ ਕਹਿੰਦੇ ਅਸੀਂ ਆਪਣਾ ਆਰਾ ਤਿੱਖਾ ਕਰ ਲਈਏ। ਭਾਈ ਮਤੀ ਦਾਸ ਕਹਿੰਦੇ ਮੈਂ ਆਪਣੇ ਮਨ ਨੂੰ ਮਜ਼ਬੂਤ ਕਰ ਲਵਾਂ, ਬਲਵਾਨ ਕਰ ਲਵਾਂ। ਗੁਰੂ ਕੀ ਸੰਗਤ, ਜਲਾਦ ਕਹਿੰਦੇ ਕਿ ਸਾਡਾ ਆਰਾ ਤੇ ਜਿਹੜਾ ਹੈ ਉਹ ਰੇਤੀ ਨਾਲ, ਟਕੋਰੇ ਨਾਲ ਸ਼ਾਨ ਤੇ ਲਾ ਕੇ ਤਿੱਖਾ ਹੋ ਜਾਵੇਗਾ, ਤੁਹਾਡਾ ਮਨ ਕਿਹਦੇ ਨਾਲ ਬਲਵਾਨ ਹੋਵੇਗਾ? ਤੇ ਸਤਿਗੁਰੂ ਸਾਹਿਬ ਜੀ ਦੇ ਪਿਆਰੇ ਸਿੱਖ ਕਹਿੰਦੇ ਮਨ ਗੁਰੂ ਦੀ ਬਾਣੀ ਨਾਲ ਬਲਵਾਨ ਹੋਵੇਗਾ। ਗੁਰੂ ਕੀ ਸੰਗਤ, ਉਸ ਵੇਲੇ ਜਦੋਂ ਭਾਈ ਸਾਹਿਬ ਭਾਈ ਮਤੀ ਦਾਸ ਜੀ ਦੇ ਸੀਸ ਤੇ ਆਰਾ ਰੱਖਿਆ ਤੇ ਭਾਈ ਸਾਹਿਬ ਜੀ ਨੇ ਜਪਜੀ ਸਾਹਿਬ ਦਾ ਪਾਠ ਆਰੰਭ ਕੀਤਾ। ਸੱਚ ਜਾਣਿਓ ਗੁਰੂ ਕੀ ਸੰਗਤ, ਕੁਝ ਇਤਿਹਾਸਕਾਰ ਕਹਿੰਦੇ ਨੇ ਕਿ ਇਸ ਤਰ੍ਹਾਂ ਆਵਾਜ਼ ਆਉਂਦੀ ਹੈ ਜਿਵੇਂ ਕੋਈ ਗੁਰੂ ਕਾ ਗ੍ਰੰਥੀ ਬੜੀ ਲੈਅ ਦੇ ਵਿੱਚ, ਬੜੇ ਆਨੰਦ ਦੇ ਵਿੱਚ ਬਾਣੀ ਪੜ੍ਹ ਰਿਹਾ ਹੋਵੇ। ਸਰੀਰ ਦੇ ਦੋ ਹਿੱਸੇ ਹੋ ਗਏ ਤੇ ਆਵਾਜ਼ ਆਉਂਦੀ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਇੱਥੇ ਹੀ ਬਸ ਨਹੀਂ ਗੁਰੂ ਕੀ ਸੰਗਤ। ਕੱਲ ਬਾਬੇ ਮੱਖਣ ਸ਼ਾਹ ਲੁਬਾਣੇ ਦਾ ਦਿਹਾੜਾ, ਆਪ ਸੰਗਤਾਂ ਨੂੰ ਪਤਾ ਹੈ ਕਿ ਲੰਘਿਆ ਬਾਬਾ ਮੱਖਣ ਸ਼ਾਹ ਨੇ ਗੁਰੂ ਦੇ ਦੀਦਾਰ ਕੀਤੇ ਤੇ ਕੋਠੇ ਤੇ ਚੜ੍ਹ ਕੇ ਪੱਲਾ ਫੇਰਿਆ ਕਿ ਸਾਚਾ ਗੁਰੂ ਲਾਧੋ ਰੇ। ਉਹ ਵਪਾਰੀ ਸੀ। ਭਾਈ ਲੱਖੀ ਸ਼ਾਹ ਵਣਜਾਰਾ ਵੀ ਵਪਾਰੀ ਸੀ ਤੇ ਆਪਾਂ ਵੀ ਸਾਰੇ ਵਪਾਰੀ ਹਾਂ ਗੁਰੂ ਕੀ ਸੰਗਤ। ਗੁਰੂ ਸਾਹਿਬ ਕਹਿੰਦੇ ਵਣਜ ਕਰੋ ਵਣਜਾਰਿਓ, ਵਖਰ ਲਹਿਓ ਸੰਭਾਲ, ਤੈਸੀ ਵਸਤ ਵਿਸਾਹੀਐ ਜੈਸੀ ਨਿਭੈ ਨਾਲ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਪਾਵਨ ਸ਼ਹੀਦੀ ਦੇ ਸਮੇਂ ਗੁਰੂ ਕੀ ਸੰਗਤ ਭਾਈ ਲੱਖੀ ਸ਼ਾਹ ਵਣਜਾਰੇ ਨੇ ਜਿਹੜਾ ਸੱਚ ਦਾ ਵਣਜ ਕੀਤਾ, ਸਤਿਗੁਰੂ ਸਾਹਿਬ ਜੀ ਦੇ ਪਾਵਨ ਸਰੀਰ ਨੂੰ ਆਪਣੇ ਗੱਡੇ ਤੇ ਰੱਖ ਕੇ ਬਣੇ ਹੋਏ ਪ੍ਰੋਗਰਾਮ ਦੇ ਅਨੁਸਾਰ ਆਪਣੇ ਘਰ ਨੂੰ ਅਗਨੇ ਸਪੁਰਦ ਕਰਕੇ ਅੰਤਮ ਸੰਸਕਾਰ ਕਰਕੇ ਮਹਾਨ ਸੇਵਾ ਕੀਤੀ। ਭਾਈ ਸਾਹਿਬ ਭਾਈ ਜੈਤਾ ਜੀ ਸੀਸ ਲੈ ਕੇ ਅਨੰਦਪੁਰ ਸਾਹਿਬ ਪੁੱਜੇ। ਕਲਗੀਆਂ ਵਾਲੇ ਨੇ ਪੁੱਛਿਆ, ਜਿੱਥੇ ਪ੍ਰੇਮ ਕੀਤਾ, ਕੰਠ ਨਾਲ ਲਾਇਆ, ਗਲ ਵਕੜੀ ਵਿੱਚ ਲੈ ਕੇ ਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਪੁੱਛਿਆ ਕਿ ਉਸ ਵੇਲੇ ਸਿੱਖ ਨਹੀਂ ਸਨ, ਕਿਸੇ ਨੇ ਵਿਰੋਧ ਨਹੀਂ ਕੀਤਾ, ਤੇ ਸਤਿਗੁਰੂ ਸਾਹਿਬ ਜੀ ਦੇ ਪਿਆਰੇ ਸਿੱਖ ਰੰਗ ਰੇਟੇ ਗੁਰੂ ਕੇ ਬੇਟੇ ਦਾ ਖਿਤਾਬ ਦਿੱਤਾ। ਭਾਈ ਸਾਹਿਬ ਕਹਿੰਦੇ ਸਿੱਖ ਤੇ ਸਨ ਪਰ ਪਹਿਚਾਣ ਨਹੀਂ ਸੀ। ਗੁਰੂ ਕੀ ਸੰਗਤ ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਉਹ ਨਿਰਮਲ ਤੇ ਨਿਆਰਾ ਪੰਥ ਜਿਹਦੀ ਨੀਂਹ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਰੱਖੀ ਸੀ ਨਾ, ਉਹਨੂੰ ਸਫਲਤਾ ਪੂਰਵਕ ਸਿੱਖ ਤੋਂ ਲੈ ਕੇ ਸਿੰਘ ਤੱਕ ਦਾ ਸਫ਼ਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ 1699 ਦੀ ਵਿਸਾਖੀ ਵਾਲੇ ਦਿਨ ਇਹ ਦਾਤ ਪੰਜਾਂ ਪਿਆਰਿਆਂ ਨੂੰ ਉਹਨਾਂ ਦੇ ਕੋਲੋਂ ਸਿਰ ਦੀ ਮੰਗ ਕੀਤੀ, ਜਿਨ੍ਹਾਂ ਨੇ ਗੁਰੂ ਅਮਰਦਾਸ ਮਹਾਰਾਜ ਦੇ ਪਾਵਨ ਬਚਨ ਪੜ੍ਹੇ ਨਹੀਂ ਸਨ, ਹਿਰਦੇ ਦੇ ਅੰਦਰ ਵਸਾਏ ਸਨ ਕਿ ਐਸਾ ਸਤਿਗੁਰ ਜੇ ਮਿਲੇ ਤਿਸਨੋ ਸਿਰ ਸੌਂਪੀਏ ਵਿੱਚੋਂ ਆਪ ਜਾਏ। ਤੇ ਗੁਰੂ ਕੀ ਸੰਗਤ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਨੇ ਕਿਹਾ, ਇਹ ਦਾਤ ਮੈਨੂੰ ਵੀ ਦਿਓ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਆਪ ਖੰਡੇ ਦੀ ਪੌਲ ਛਕੀ ਵਹਿ ਪ੍ਰਗਟਿਓ ਮਰਦ ਅਗੰਮੜਾ, ਵਰਿਆਮ ਅਕੇਲਾ ਵਾਹੋ ਵਾਹੋ ਗੋਬਿੰਦ ਸਿੰਘ, ਆਪੇ ਗੁਰ ਚੇਲਾ। ਤੁਸੀਂ ਉਸ ਕਲਗੀਆਂ ਵਾਲੇ ਦੇ ਪੁੱਤਰ ਧੀਆਂ ਹੋ ਜਿਹਨੇ ਸਾਰਾ ਸਰਬੰਸ ਕੁਰਬਾਨ ਕਰਕੇ ਤੇ ਫਿਰ ਵੀ ਦਮਦਮਾ ਸਾਹਿਬ ਦੀ ਧਰਤੀ ਤੇ ਜਾ ਕੇ ਕਮਰ ਕੱਸਾ ਖੋਲਿਆ, ਦਮ ਲਿਆ। ਤੇ ਜਦੋਂ ਸਾਹਿਬਜ਼ਾਦੇ ਨਜ਼ਰ ਨਾ ਆਏ, ਮਾਤਾ ਜੀ ਨੇ ਪੁੱਛਿਆ ਕਿ ਸਾਹਿਬਜ਼ਾਦੇ ਨਹੀਂ ਦਿਸਦੇ? ਕਲਗੀਆਂ ਵਾਲੇ ਨੇ ਸਾਡੇ ਸਾਰਿਆਂ ਵੱਲ ਹੱਥ ਕਰਕੇ ਕਿਹਾ ਸੀ ਕਿ ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਭਇਆ ਜੀਵਤ ਕਈ ਹਜ਼ਾਰ। ਸਾਨੂੰ ਆਪਣੇ ਉਹਨਾਂ ਨੇ ਲਖਤੇ ਜਿਗਰ ਫਰਜ਼ੰਦ ਬਣਾਇਆ। ਭਾਈ ਬੱਚਿਆਂ ਦੇ ਕੇਸ ਨਾ ਕਟਿਆ ਕਰੋ, ਬੱਚਿਆਂ ਨੂੰ ਵੱਧ ਤੋਂ ਵੱਧ ਵਿੱਦਿਆ ਦੀ ਤਾਲੀਮ ਦੇ ਕੇ IAS IPS ਅਫਸਰ, ਤਾਂ ਕਿ ਸਾਡੇ ਬੱਚੇ ਜਿਹੜੇ ਨੇ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੀ ਪਾਵਨ ਬਾਣੀ ਦੀ ਸੰਥਿਆ ਕਰਕੇ ਕਥਾ ਕੀਰਤਨ ਸਾਰਾ ਕੁਝ ਜਾਣਦੇ ਹੋਣੇ ਚਾਹੀਦੇ ਆ, ਪਰ ਨਾਲ ਨਾਲ ਕਿਰਤ ਕਰਨੀ ਹੈ ਗੁਰੂ ਕੀ ਸੰਗਤ, ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰਨਾ ਹੈ, ਭਾਵੇਂ ਜਹਾਜ਼ ਦੇ ਵਿੱਚ ਬੈਠ ਕੇ, ਭਾਵੇਂ ਬੱਸ ਦੇ ਵਿੱਚ ਬੈਠ ਕੇ, ਤੇ ਭਾਵੇਂ ਕਿਸੇ ਤਰ੍ਹਾਂ ਵੀ ਸਫ਼ਰ ਕਰਦੇ ਹੋ। ਧਾਰਮਿਕ ਲਿਟਰੇਚਰ ਜਿਨ੍ਹਾਂ ਨੂੰ ਇੰਗਲਿਸ਼ ਆਉਂਦੀ ਹੈ, ਹਿੰਦੀ ਆਉਂਦੀ ਹੈ, ਹਰ ਭਾਸ਼ਾ ਦੇ ਵਿੱਚ ਵੱਧ ਤੋਂ ਵੱਧ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰੋ। ਭਾਈ ਗੁਰੂ ਸਾਹਿਬ ਦੀ ਕਿਰਪਾ ਹੋਵੇਗੀ, ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਆਪ ਸਮੁੱਚੀਆਂ ਸੰਗਤਾਂ ਦਾ ਤਹਿ ਦਿਲ ਤੋਂ ਧੰਨਵਾਦ, ਕੋਟਾਨ ਕੋਟ ਸ਼ੁਕਰਾਨਾ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ। ਤਨ ਕਰਕੇ ਮਨ ਕਰਕੇ ਸੇਵਾ ਵਿੱਚ ਲੱਗੋ ਭਾਈ, ਖੰਡੇ ਬਾਟੇ ਦੀ ਪੌਲ ਛਕੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।